ਇਹ ਮੇਰੇ ਪਿੰਡ ਦਾ ਮੈਂ
ਆਹ ਸੀ ਮੈਂ ਟੀਵੀ ਤੇ ਚੱਲੀ ਨਾ ਜੇ ਭੱਜੇ ਸਾਰੇ ਉਹਨਾਂ ਨੇ ਮੁਲਾਜ਼ਮਾਂ ਨੂੰ ਭਾ ਗਏ।
ਗੱਲ ਕਰਨੀ ਹੈ ਤਾਂ ਮੋਬਾਈਲ ਪਾਓ ਜੇਬਾਂ 'ਚ।
ਮੈਨੂੰ ਆ ਇਸ ਚੀਜ਼ ਤੋਂ
ਬੰਦਾ ਤੁਹਾਡੀ ਖਾਤਰ ਖੜਾ।
ਉਹ ਡੱਬੀ ਦਾ ਮੰਗਾ ਲਓ। ਉਹ ਡੱਬੀ ਦਾ ਭਰਾ ਨਹੀਂ, ਡੱਬੀ ਦਾ ਯਾਰ।
ਤੁਸੀਂ ਭਾਈ ਆਪਦਾ ਕਿਰਿਆ ਕਰੋ।
ਫੜ ਲੂ ਕੋਈ ਨਾ ਕੋਈ।
ਆ ਲਓ ਬਾਈ, ਲਾਓ ਅੱਗ।
ਤੇ ਲਿਖਤੀ ਰੂਪ ਚ ਦੇ ਕੇ ਜਾਓ।
ਅੱਗ ਲਾਓ ਜੀ।
ਵੀ ਅਸੀਂ ਕੋਈ
ਇਹ ਪਹਿਲਾਂ ਮੈਸੇਜ ਕਰਦੇ ਆ ਜੀ।
ਕੋਈ ਮੈਸੇਜ ਨਹੀਂ, ਮੈਂ ਫੜ ਲਵਾਂ ਯਾਰ।
ਮੇਰੀ ਗੱਲ ਸੁਣ ਲਓ, ਕਰ ਲਓ ਇੱਕ ਮਿੰਟ, ਵੀਡੀਓ ਬਣਾ ਲਓ। ਸਾਨੂੰ ਮਜਬੂਰ ਕੀਤਾ ਜਾ ਰਿਹਾ। ਆਪਾਂ ਮਤਲਬ ਡੀਸੀ ਸਾਹਿਬ ਨੂੰ ਅਸੀਂ ਫੋਨ ਕਰ ਲਏ, ਡੀਸੀ ਸਾਹਿਬ ਨਹੀਂ ਆ ਰਹੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਫਿਰ ਤੁਸੀਂ ਆਪਦੀ ਅੱਗ ਲਾਓ।
ਆਪਦਾ ਕੰਮ ਕਰਕੇ ਤੁਰਦਾ ਲੱਗ।
ਦੇਖੀ ਬੜਾ ਹੋਈ ਸਾਈਡ ਤੇ ਕਿ ਬਣਾਉਣਾ ਬਣਾਉਣਾ ਬਣਾਉਣਾ।
ਮੇਰੀ ਗੱਲ ਸੁਣ ਲਓ ਬਈ, ਮੇਰੀ ਗੱਲ ਸੁਣ ਲਓ। ਉਹ ਬਾਈ ਦਾ ਵਾਹਨ ਹੈ।
ਹਾਂ, ਮੇਰਾ ਸਾਰਿਆਂ ਦਾ ਹੀ ਆ ਹੁਣ।
ਮੈਂ ਖੜਾ ਬਾਈ ਨਾਲ, ਤੁਸੀਂ ਸਾਰੇ ਜਾਂਦੇ ਰਹੋ ਨਾ, ਮੈਂ ਬਾਈ ਨਾਲ ਖੜਾ ਇੱਥੇ।
ਨਹੀਂ ਨਹੀਂ, ਨਾ ਨਾ ਨਾ, ਜਾ ਨਹੀਂ।
ਨਾ ਨਾ, ਅਸੀਂ ਕੁਝ ਨਹੀਂ ਕਰਾਉਣਾ ਬਾਈ ਨੂੰ।
ਤੂੰ ਨਾਲ ਹੀ ਆਇਆ, ਬਾਈ ਵੀ ਨਾਲ ਆਇਆ, ਸਾਡੇ ਤੇ ਹਿੰਮਤ ਹੀ ਚਲਾ ਲਿਆ ਮਾਂਗੇ ਸੀ।
ਮੈਂ ਕਹਿੰਦਾ ਜਾਂਦੇ ਰਹੋ ਬਾਈ, ਮੈਂ ਤਾਂ ਇੱਥੇ ਖੜਾ ਹਾਂ। ਤੂੰ ਕਾ ਤੂੰ ਜਾਂਦੇ ਰਹੋ, ਤੂੰ ਵੀ ਮੈਂ ਬੁਲਾਣਾ ਤੇ
ਤੁਸੀਂ ਵੀ ਜਾਓ। ਤੂੰ ਠੀਕ ਲਾ ਜਾਓ, ਤੁਸੀਂ
ਡਿਊਟੀ ਲਾਈ ਮੈਂ ਦੋਨਾਂ ਨੂੰ ਬੁਲਾ ਰਿਹਾ।
ਤੇਰੀ ਫਿਰ ਬੁਝਾਉਣ ਤੇ ਲਾਈ ਆ ਕੱਲੀ।
ਇਹ ਤਾਂ ਜੱਟਾਂ ਦਾ ਗਲ ਦੇਣ ਵਾਸਤੇ ਆਇਆ, ਕਹਿੰਦੇ ਮੈਂ ਤਾਂ ਲਿਖ ਕੇ ਦੇ ਸਕਦਾ, ਮੈਂ ਹੋਰ ਨਹੀਂ ਕੁਝ ਗਲ ਦੇ ਸਕਦਾ। ਇੱਕ ਮਿੰਟ, ਇੱਕ ਮਿੰਟ ਗੱਲ ਸੁਣ। ਹੁਣ ਜਿੰਨਾ ਚਿਰ ਡੀਸੀ ਨਹੀਂ ਆਉਂਦਾ, ਉਹਨਾਂ ਚਿਰ ਇਹਨੂੰ ਅੱਗ ਲਾ।
ਅਸੀਂ ਤਾਂ ਸਿਰਫ ਕਹਿਣ ਆਏ ਸੀ ਵੀ ਨਾ ਅੱਗ
ਬੱਚੇ ਨੂੰ ਘਬਰਾਹਟ ਬਣ ਜਾਂਦੀ ਹੈ, ਬੋਲੇ ਤਾਂ ਉੱਚੀ ਬੋਲਦੇ ਹੋ।
ਓਏ ਮੇਰੇ ਹੱਥ ਡੱਬੀ ਫੜਾ ਦੇ, ਡੱਬੀ ਫੜਾ ਯਾਰ। ਉਹ ਡੱਬੀ ਫੜਾ ਕੇ ਪਾਸੇ ਯਾਰ, ਮੈਂ ਯਾਰ ਡੱਬੀ ਫੜਾ।
ਤੁਸੀਂ ਨਾ ਲਾਓ।
ਡੱਬੀ ਫੜ ਪੁੱਤ, ਡੱਬੀ ਫੜ।
ਤੂੰ ਅੱਗ ਲਾ।
ਕਰਕੇ ਲਾ ਦੇਣਗੇ।
ਆ ਦਲਵਾ ਐਨਕਾਂ ਯਾਰ ਤੋਂ, ਐਨਕਾਂ ਯਾਰ ਦਲਵਾ।
ਓਏ ਐ ਕਰੋ, ਇੱਕ ਮਿੰਟ, ਇੱਕ ਮਿੰਟ, ਰੁਕ ਜਾ, ਰੁਕ ਜਾ।
ਉਹ ਜਵਾਕ ਨਾ ਕਈ ਵਾਰੀ ਘਬਰਾਹਟ ਚ ਆਏ।
ਪੰਡਾ ਫੋਸਾ ਕਹਿੰਦੇ।
ਸਿਰ ਤੇ ਕਰੋ।
ਬੱਲੀਆਂ ਲਿਆਓ ਜਾ ਕੇ।
ਪੱਲੀਆਂ ਲਿਆ ਕੇ ਚੱਕੋ।
ਆਥਣ ਤਾਈ ਕੱਢ ਚਲੋ।
ਮਦਦ ਕਰਨ ਆਏ ਹੋ? ਇਹਨਾਂ ਨੂੰ ਜਵਾਬ ਦਿੰਦਾ।
ਤੇ ਤੂੰ ਅੱਗ ਲਾ ਦੇਗਾ, 2 ਮਿੰਟ ਦਾ ਕੰਮ, ਤੂੰ ਅੱਗ ਚੱਲ ਗੱਡੀ ਦਾ ਤੋਰ ਜਾ।
ਨਹੀਂ ਲਾ ਸਕਦੇ ਅਸੀਂ।
ਕਿਉਂ ਨਹੀਂ ਲਾ ਸਕਦੇ? ਤੁਸੀਂ ਭਜਾ ਕਿਉਂ ਸਕਦੇ ਹੋ? ਤੁਸੀਂ ਭਜਾ ਕਿਉਂ ਸਕਦੇ ਹੋ?
ਮੈਂ ਫਾਇਰ ਬ੍ਰਿਗੇਡ ਲਿਆਇਆ ਬਈ।
ਤੇ ਫੇਵਰੇਟ ਤਾਂ ਨਹੀਂ, ਤੇ ਲੁੰਗ ਲਾਉਣ ਲੈ ਕੇ ਤਾਂ ਜੇ ਨਾ ਅਸੀਂ ਉਹਦੇ ਤੂੰ ਕੱਪੜੇ ਦਬਾ ਲਏ ਤੇ ਜੇ ਅਸੀਂ ਨਾ ਆਉਂਦੇ ਤੂੰ ਦਬਾ ਲਿਆ ਸੀ ਇਹ ਆ ਕੇ। ਹਾਂ, ਤੂੰ ਇਹ ਅੱਗ ਲਵਾਵਾਂਗੇ ਨਹੀਂ ਜਾਣ ਦੇ ਯਾਰ।
ਲਵਾਉਣੀ ਆ ਤੂੰ ਯਾਰ।
ਅੱਗ ਲਵਾਵਾਂਗੇ ਨਹੀਂ ਜਾਣ ਨਹੀਂ ਦੇ ਤੈਨੂੰ।
ਬਾਈ ਨੂੰ ਕਿਹੜਾ ਨਾ ਬਾਈ ਓਏ ਇਹਨਾਂ ਨੇ ਪਿੰਡ ਚੌਲ ਵਾਲੇ ਖਾ ਗਿਆ ਬਾਈ ਨੂੰ ਨਹੀਂ ਪਤਾ। ਲਾ ਲੈ ਡੱਬੀ ਫੜਾ
ਤੂੰ ਵੀ ਜਾਵੜੇ ਉਹਨੇ ਵੇਖ ਲੈ, ਨਹੀਂ ਤਾਂ ਪਰਾਲੀ ਤੇ ਪੈਂਦੇ
ਲਵਾ ਲਵਾ, ਖੜ ਜਾ, ਡੱਬੀ ਫੜਾ ਦੇ। ਲਾ ਇੱਕ ਵਾਰੀ ਸੀਖ ਲਾ ਦੇ, ਗੋਡਾ ਆਇਆ ਪਿੱਛੇ।
ਲਾ ਦੇ, ਲਾ ਦੇ ਫੜਾ ਕੇ।
ਬੈਠ ਕੇ ਅਸੀਂ ਕੀ ਕਰਾਂਗੇ, ਕੀ ਕਰਨਾ ਤੂੰ? ਤੂੰ ਸਾਡੇ ਕੰਮ ਕਰ, ਤੂੰ ਤਾਂ ਇੱਥੇ ਬਠਿੰਡੇ ਜਾਣਾ, ਮੈਂ ਬਠਿੰਡੇ ਤੋਂ ਪਰੇ ਜਾਣਾ।
ਚੱਲ ਹੁਣ ਨਹੀਂ ਮੈਂ ਦੱਸਦਾ, ਨਹੀਂ ਦੱਸਦਾ।
ਉਹ ਕਹਤਾ।
ਹੋ ਗਿਆ, ਹੋ ਗਿਆ, ਤੂੰ ਤੀਲੀ ਲਾ ਯਾਰ।
ਲਾ ਦੇ ਤੂੰ ਆਖਦੀ ਤੂੰ ਧੱਕਾ ਕਰਿਆ ਮੇਰੇ ਨਾਲ।
ਹਾਂ, ਮੈਂ ਤੂੰ ਆਏ।
ਤੂੰ ਇਹ ਕਹਿੰਦੀ ਮੁੜ ਕੇ ਨਾ ਭੇਜਾਈ ਸਾਨੂੰ।
ਹਾਂ, ਵੀਡੀਓ ਅਸੀਂ ਹੁਣੇ ਕਰੀ ਜਾਂਦੇ ਆ, ਹੁਣੀ ਹੁਣੀ। ਮੈਂ ਧੱਕੇ ਨਾਲ ਲਵਾਉਣੀ ਆ।
ਧੱਕੇ ਨਾਲ ਲਵਾਉਣੇ, ਧੱਕੇ ਨਾਲ। ਆਹ ਦੇਖੋ ਭਾਈ, ਅੱਗ ਬੁਝਾਉਣ ਵਾਲੇ ਆਏ ਸੀ, ਅੱਗ ਇਹਨਾਂ ਤੋਂ ਲਵਾਈ ਹੈ। ਅੱਗ ਬੁਝਾਉਣ ਵਾਲੇ ਆਏ ਸੀਗੇ, ਅੱਗ ਲਵਾਈ ਹੈ ਇਹਨਾਂ ਤੋਂ। ਖੜ ਜਾ, ਖੜ ਜਾ ਮਿੰਟਰਾ।
ਅਸੀਂ ਆਪ ਖੁਦ ਕੋਲੇ ਖੜ ਕੇ ਅੱਗ ਲਾ ਕੇ ਆਏ ਆ ਵੀ।
ਆਹ ਦੇਖੋ, ਇਹ ਅੱਗ ਬੁਝਾਉਣ ਆਏ ਸੀ ਬਾਈ, ਖੁਦ ਅੱਗ ਲਾਈ ਇਹਨਾਂ ਨੇ। ਕਿਸਾਨਾਂ ਅੱਗੇ ਪ੍ਰਸ਼ਾਸਨ ਕੋ ਗਿਆ ਜਮਾ ਅੱਗ ਅੱਗ। ਪਿੱਛੇ ਹੋ ਜਾਣ ਬੱਚੇ। ਧੰਨਵਾਦ।